ਲਓ ਜੀ ਮਿੱਤਰੋ, ਚਾਲੇ ਪਾ ਲਏ ਆ ਸੋਇਸ, ਜਿੱਥੇ ਆਪਣਾ ਕੈਨੇਡਾ ਅਮਰੀਕਾ ਦਾ ਬਾਰਡਰ ਆ। ਲਓ ਨਜ਼ਾਰੇ ਆ, ਨਾਲ ਨਾਲ ਜਾਂਦੀ ਝੀਲ। ਹੋਰ ਦੋਸਤੋ, ਕਿੱਦਾਂ, ਕੀ ਹਾਲ ਆ? ਲਓ ਜੀ, ਰੋਡ ਦਾ ਚੱਲ ਪਿਆ ਕੰਮ ਤੇ ਲਾਈਨਾਂ ਗਈਆਂ ਲੱਗ ਉਹ ਪਿੱਛੇ ਤੱਕ। ਰੋਡ ਦਾ ਕੰਮ ਚੱਲਦਾ ਆ। ਉੱਪਰ ਖੜ੍ਹੇ ਆ ਆਪਾਂ ਸਿਖਰਾਂ ਚੜ੍ਹ ਕੇ। ਉਹ ਸਾਹਮਣੇ ਹੈਗਾ, ਅਸੀਂ ਉੱਧਰ ਜਾਣਾ ਸੋਇਸ ਬਾਰਡਰ, ਸਾਹਮਣੇ ਅਮਰੀਕਾ, ਸੋਇਸ ਦੇ ਲਾਗੇ ਪਹੁੰਚੇ ਹਾਂ। ਉਹ ਸਾਰੇ ਉਹ ਟਾਵਰ ਉੱਥੇ ਲੱਗਾ ਹੋਇਆ ਅਮਰੀਕਾ 'ਚ। ਤੇ ਆ ਜਾਂਦਾ ਹਾਈਵੇ, ਉਹ ਸਾਰਾ ਹੀ ਅਮਰੀਕਾ, ਉੱਧਰਲੇ ਪਾਸੇ ਅਸੀਂ ਜਾਣਾ। ਤੇ ਹੁਣ ਜਾਮ ਲੱਗਾ ਹੋਇਆ, ਕੰਮ ਚੱਲਦਾ ਪਿਆ ਸੜਕ ਦਾ। ਉਹ ਮੋਬਾਈਲ ਟਾਵਰ ਹੈਗਾ ਅਮਰੀਕਾ ਦਾ ਜੀ। ਆਹ ਸਾਰਾ ਪੁਲ ਪਾਰ ਉਧਰ ਅਮਰੀਕਾ। ਤੇ ਆਹ ਨਜ਼ਾਰੇ ਆ ਇੱਥੋਂ ਕੁ ਬਾਰਡਰ। ਇਹ ਅਸੀਂ ਆਹ ਪਹਾੜੀ ਦੇ ਪਿੱਛੋਂ ਆਏ ਆ ਅਸੀਂ। ਤੇ ਆਹ ਨਜ਼ਾਰਾ ਇੱਧਰੋਂ। ਮੈਂ ਕਿਹਾ ਮਿੱਤਰਾਂ ਲਈ ਬਲੌਗ ਬਣਾ ਲਈਏ, ਆਪਣੇ ਦੋਸਤਾਂ ਲਈ। ਤੇ ਆਹ ਹਾਈਵੇ, ਪਹਾੜੀਆਂ ਤੇ 80 ਦਾ ਜ਼ੋਨ, ਪਰ ਫੋਲੋ ਕੋਈ ਕੋਈ ਕਰਦਾ। ਜਿੱਦਾਂ ਹੁਣ ਇੱਥੋਂ ਆਪਾਂ ਗੱਡੀ ਕੱਢ ਨਹੀਂ ਸਕਦੇ, ਆਪਾਂ ਗੱਡੀ ਕੱਢਤੀ। ਉਹ ਦੇਖੋ ਮਹਾਰਾਜ ਨਜ਼ਾਰੇ ਨਾਲ ਨਾਲ ਝੀਲ ਦੇ। ਇਹ ਹੈਗਾ ਪਿੰਡਾਂ ਵਾਲਾ ਕੈਨੇਡਾ, ਫਾਰਮ ਹੀ ਫਾਰਮ। ਆਹ ਦੇਖੋ, ਇਹ ਅੱਜ ਦਾ ਆਪਾਂ ਹੇਮਕੁੰਟ ਸਾਹਿਬ ਜਾਂਦੇ ਨੂੰ ਆਉਂਦੇ ਆਪਣੇ ਮੋੜ, ਨਾਲ ਨਾਲ ਪਾਣੀ, ਝੀਲ। ਆਹ ਲੱਗੇ ਅੰਗੂਰ, ਗ੍ਰੇਪਸ।
ਸਾਰਾ ਹੀ ਥੱਲੇ ਆ ਗਿਆ। ਆਹ ਲੋ ਨਜ਼ਾਰੇ। ਬਾਰਡਰ ਤੋਂ ਅਸੀਂ ਵਾਪਸ ਪਰਤ ਰਹੇ ਹਾਂ, ਅਮਰੀਕਾ ਦੇ ਬਾਰਡਰ ਤੋਂ ਹੁਣ। ਉੱਥੇ ਕੈਮਰਾ ਅਲਾਊਡ ਨਹੀਂ ਸੀ, ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਈ ਫੇਰ, ਹਨਾ, ਜਿੱਦਾਂ ਹੁੰਦੀ ਪ੍ਰਾਈਵੇਸੀ, ਗਵਰਨਮੈਂਟ ਦੇ ਸਮ ਰਿਸਟ੍ਰਿਕਸ਼ਨਸ ਹੁੰਦੀਆਂ। So that's why I'm not capturing the video. Sorry about that. 60 the zone ਆ ਗਿਆ ਆਪਣੇ। ਉਹ ਸਾਹਮਣੇ ਪੈਰਡਿਕਟਨ ਸਿਟੀ ਆ। ਬਾਰਡਰ ਸਾਡਾ ਅਮਰੀਕਾ ਦਾ ਪਿੱਛੇ ਰਹਿ ਗਿਆ, 60 ਕਿਲੋਮੀਟਰ ਪਿੱਛੇ ਛੱਡ ਆਏ ਅਸੀਂ। ਆ ਨਾਲ ਨਾਲ ਝੀਲ ਚੱਲਦੀ ਜਿਹੜੀ। ਹਾਂ, ਆਪਾਂ ਜਾ ਰਹੇ ਹਾਂ। ਇਹ ਸਾਰਾ ਪਹਾੜੀ ਏਰੀਆ BC ਦਾ, ਬ੍ਰਿਟਿਸ਼ ਕੋਲੰਬੀਆ ਜਿਹਨੂੰ ਕਹਿੰਦੇ ਆ। ਇਹ ਸਾਰਾ ਪਹਾੜੀ ਏਰੀਆ ਵਾ ਤੇ ਉਹ ਥੋੜਾ ਆਪਾਂ ਕਹਿ ਲਈਏ ਹਰਿਆਲੀ ਵੀ, ਖੇਤ ਖੂਤ ਵੀ ਹੈਗੇ, ਬੀਹੜ ਵੀ ਆ, ਸਭ ਕੁਝ ਆ। ਪਰ ਠੀਕ ਆ, ਵਧੀਆ ਨਜ਼ਾਰਾ ਕੁਦਰਤ ਦਾ, ਵੈਰੀ ਕਲੋਜ਼ ਟੂ ਨੇਚਰ। ਲਓ ਜੀ, ਗ੍ਰੀਨ ਲਾਈਟ ਹੋ ਗਈ ਆ। ਚੱਲ ਵੀ ਚੱਲ ਸ਼ੇਰਾ ਚੱਲ। ਆਪਾਂ ਪੈਰਡਿਕਟਨ ਚ ਐਂਟਰ ਹੋਣ ਲੱਗੇ ਆ। ਪੈਰਡਿਕਟਨ ਸਿਟੀ ਆ, ਇੱਥੇ ਐਂਟਰ ਹੋਣ ਲੱਗੇ ਆ ਆਪਾਂ। ਆਹ ਘਰ ਇਦਾਂ ਦੇ ਨਹੀਂ ਜਿੱਦਾਂ ਕਸ਼ਮੀਰ ਚ ਹੁੰਦੇ ਆਪਣੇ ਇੰਡੀਆ 'ਚ, ਜੰਮੂ ਐਂਡ ਕਸ਼ਮੀਰ 'ਚ, ਸੇਮ ਉਦਾਂ ਦੇ ਘਰ ਆ। ਆ ਜਿਹੜੇ ਪੁਲ ਤੋਂ ਅਸੀਂ ਲੰਘਣਾ ਹੁਣ, ਇਹ ਪੈਰਡਿਕਟਨ ਦੀ ਏਅਰਪੋਰਟ ਆ। ਤੇ ਮੈਂ ਤੁਹਾਨੂੰ ਦਿਖਾਉਣਾ, ਪਹੁੰਚਣ ਲੱਗੇ ਬਸ।